ਪਿੰਡ ਬਿਲਾਸਪੁਰ ਦੇ ਵਿੱਚੋਂ ਇੱਕ ਬਹੁਤ ਹੀ ਦਿਲ ਦਹਿਲਾਉਣ ਵਾਲੀ ਖਬਰ ਆ ਰਹੀ ਹੈ, ਜਿੱਥੋਂ ਦਾ ਇੱਕ ਨੌਜਵਾਨ ਜੋ ਨਹਿਰੀ ਵਿਭਾਗ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਸੀ, ਜਿਸ ਦਾ ਨਾਮ ਹਰਜਿੰਦਰ ਸਿੰਘ ਹੈ, ਉਸ ਦੀ ਕੱਲ ਨਹਿਰ ਦੇ ਵਿੱਚ ਡਿਊਟੀ ਦੇ ਦੌਰਾਨ ਨਹਿਰ ਦੇ ਵਿੱਚ ਗਿਰਨ ਦੇ ਨਾਲ ਉਸ ਦੀ ਬੜੀ ਹੀ ਦੁਖਦਾਇਕ ਮੌਤ ਹੋ ਗਈ ਹੈ। ਗੋਤਾਖੋਰਾਂ ਦੀ ਟੀਮ ਵੱਲੋਂ ਜੋ ਨੌਜਵਾਨ ਹੈ, ਇਸ ਦੀ ਜੋ ਮ੍ਰਿਤਕ ਲਾਸ਼ ਨੂੰ ਤਲਾਸ਼ ਕੀਤੀ ਜਾ ਰਹੀ ਹੈ। ਅਜੇ ਤੱਕ ਜੋ ਡੈੱਡ ਬੋਡੀ ਨਹੀਂ ਮਿਲੀ, ਜਿਸ ਨੂੰ ਲੈ ਕੇ ਪਰਿਵਾਰ ਜੋ ਮੈਂ ਪਰਿਵਾਰ ਨੇ, ਜੋ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਪ੍ਰਸ਼ਾਸਨ ਦੇ ਅੱਗੇ ਮੰਗ ਕੀਤੀ ਹੈ ਕਿ ਜੋ ਮ੍ਰਿਤਕ ਨੌਜਵਾਨ ਹੈ, ਇਸ ਦੀ ਲਾਸ਼ ਨੂੰ ਲੱਭਣ ਵਿੱਚ ਪੰਜਾਬ ਸਰਕਾਰ ਮਦਦ ਕੀਤੀ ਜਾਵੇ। ਆਓ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ। ਮੇਰੇ ਚਾਚੇ ਦਾ ਲੜਕਾ ਸੀਗਾ ਜੀ ਇਹ। ਕੱਲ੍ਹ 9 ਕੁ ਵਜੇ ਇਹ ਗਏ ਉਰੋਂ ਅਤੇ ਡਿਊਟੀ 'ਤੇ ਜਾ ਕੇ ਉੱਥੇ ਮੁੰਡਿਆਂ ਨੇ ਚਾਹ ਬਣਾ ਲਈ, ਚਾਹ ਪੀਤੀ ਇਹਨਾਂ ਨੇ ਅਤੇ ਉਸ ਤੋਂ ਬਾਅਦ ਦੂਜੇ ਪਾਸੇ ਚਲੇ ਗਏ ਅਤੇ ਉੱਧਰ ਵੀ ਮੁੰਡਿਆਂ ਨੇ ਚਾਹ ਧਰੀ ਹੋਈ ਸੀ। ਉਹਨਾਂ ਨੇ ਚਾਹ ਬਣਾ ਕੇ ਗਲਾਸ ਦੇ ਵਿੱਚ ਇਹਨਾਂ ਨੂੰ ਪਾ ਕੇ ਦੇ ਤੀ ਅਤੇ ਕਹਿੰਦਾ ਮੈਂ ਪੀਂਦਾ ਨਾ, ਡੱਕਾ ਦੇਖ ਲਿਆ ਨਹਿਰ ਦੇ ਧਾਰੀ ਦੇ ਵਿੱਚ ਫਸਿਆ ਜੀ।
ਹਾਂਜੀ।
ਅਤੇ ਉਹ ਡੱਕਾ ਕੱਢਣ ਵਾਸਤੇ ਚਲੇ ਗਏ। ਉਹ ਮੁੰਡੇ ਕਹਿੰਦੇ ਚਾਹ ਪੀ ਲਾ, ਕਹਿੰਦਾ ਮੈਂ ਆ ਕੇ ਪੀਂਦਾ, ਠੰਡੀ ਹੋ ਲੈਣ ਦਿਓ ਚਾਹ। ਉਹ ਜਦੋਂ ਜਾ ਕੇ ਡੱਕਾ ਕੱਢਣ ਲੱਗ ਗਿਆ, ਇਹਨਾਂ ਨੇ ਡੰਡਾ ਰੱਖਿਆ ਹੁੰਦਾ ਇੱਕ, ਉਹਦੇ ਨਾਲ ਥੱਲੇ ਦੱਬਦੇ ਨੇ ਜਿਹੜੇ ਡੱਕੇ ਡੁੱਕੇ ਆ ਜਾਂਦੇ ਨੇ।
ਹਾਂਜੀ।
ਉਹ ਜਦੋਂ ਇਹਨਾਂ ਨੇ ਡੱਕਾ ਜ਼ੋਰ ਨਾਲ ਡੱਕੇ ਦੇ ਵਿੱਚ ਮਾਰਿਆ, ਉਹ ਡੱਕਾ ਉੱਪਰੋਂ ਤਿਲਕ ਗਿਆ। ਉਹ ਤਿਲਕਣ ਨਾਲ ਉੱਧਰ ਇਹਨਾਂ ਦਾ ਪੈਰ ਤਿਲਕ ਗਿਆ, ਇਹ ਗਰਦਨ ਪਾਨੇ ਵਿੱਚ ਜਾ ਡਿੱਗੇ ਅਤੇ ਉਸ ਤੋਂ ਬਾਅਦ ਉੱਪਰ ਆਏ ਨਹੀਂ ਹੈਗੇ।
ਕਿੰਨੀ ਉਮਰ ਸੀ ਜੀ ਨੌਜਵਾਨ ਦੀ?
ਉਮਰ ਨੇ 30-35 ਸਾਲ ਦੀ ਸੀਗੀ।
ਕਿੰਨੇ ਸਾਲ ਹੋ ਗਏ ਨੌਕਰੀ ਕਰਦੇ?
ਇਹਨਾਂ ਨੂੰ ਹੋ ਗਏ ਜੀ 12-13 ਸਾਲ ਹੋ ਗਏ ਨੌਕਰੀ ਕਰਦਿਆਂ ਨੂੰ।
ਇਹਨਾਂ ਦੇ ਪਿਤਾ ਜੀ ਸੁਣਿਆ ਵੀ ਇਸੇ ਮਹਿਕਮੇ 'ਚ ਨੌਕਰੀ ਕਰਦੇ ਸੀ।
ਹਾਂਜੀ, ਉਹਨਾਂ ਦੀ ਡੈਥ ਹੋ ਗਈ ਸਾਡੇ ਚਾਚਾ ਜੀ ਦੀ। ਉਹਨਾਂ ਦੀ ਨੌਕਰੀ ਮਿਲੀ ਸੀਗੀ ਇਹਨਾਂ ਨੂੰ। ਇਹ ਵੱਡਾ ਲੜਕਾ ਜੀ ਸਾਡੇ ਚਾਚੇ ਦਾ, ਇਹ ਤੋਂ ਛੋਟਾ ਭਰਾ ਵਾ, ਉਹ ਦਿਹਾੜੀ ਜੋਤਾ ਕਰਦਾ, ਉਹ ਮਿਸਤਰੀ ਆਪਣੇ ਦਾ ਪੱਥਰ ਦਾ ਕੰਮ ਕਰਦਾ ਜੀ। ਹਾਂਜੀ।
ਜਿਸ ਤਰ੍ਹਾਂ ਕਿ ਕੱਲ੍ਹ ਦੀ ਜੋ ਮਤਲਬ ਘਟਨਾ ਹੋਈ ਹੈ, ਉਸ ਤੋਂ ਬਾਅਦ ਡੈੱਡ ਬੋਡੀ ਦਾ ਕੁਛ ਲੱਗਿਆ ਪਤਾ?
ਹਜੇ ਤੱਕ ਨਹੀਂ ਜੀ। ਵੀ ਗੋਤਾਖੋਰ ਵੀ ਸੱਦੇ ਸੀਗੇ ਜੀ, ਉਹਨਾਂ ਨੇ ਵੀ 2-3 ਘੰਟੇ ਉਹ ਲੱਭਦੇ ਰਹੇ ਨੇ, ਉਹਨਾਂ ਨੂੰ ਕੁਛ ਨਹੀਂ ਜੀ ਲੱਭਿਆ ਨਹੀਂ ਹੈਗਾ। ਹਾਂ, ਉਹ ਸ਼ਾਮ ਨੂੰ 5 ਵਜੇ ਤੱਕ ਉਹਨਾਂ ਨੇ ਲੱਭਿਆ ਨਹੀਂ, ਲੱਭਿਆ ਨਹੀਂ ਜੀ ਉਹਨਾਂ ਨੂੰ। ਹਾਂ ਜੀ।
ਜਿਸ ਤਰ੍ਹਾਂ ਕਿ ਨੌਜਵਾਨ ਜੋ ਸਰਕਾਰੀ ਮਹਿਕਮੇ ਵਿੱਚ ਕਰਮਚਾਰੀ ਸੀਗਾ ਅਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਜੋ ਦੁਰਘਟਨਾ ਹੋ ਜਾਂਦੀ ਹੈ, ਉਸ ਵਿੱਚ ਪਰਿਵਾਰ ਦੀ ਜੋ ਮਦਦ ਕੀਤੀ ਜਾਵੇ, ਲਾਸ਼ ਨੂੰ ਲੱਭਣ ਵਿੱਚ ਮਦਦ ਕੀਤੀ ਜਾਵੇ, ਸਪੈਸ਼ਲ ਜੋ NDRF ਦੀਆਂ ਟੀਮਾਂ ਲਗਾਈਆਂ ਜਾਣ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਤੇ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜੀਆਂ ਵੀ ਉਹਨਾਂ ਦੀਆਂ ਟੀਮਾਂ ਨੇ, ਉਹਨਾਂ ਨੂੰ ਭੇਜ ਕੇ ਉਹ ਜਲਦੀ ਤੋਂ ਜਲਦੀ ਸਾਨੂੰ ਡੈੱਥ ਬੋਡੀ ਉਹਨਾਂ ਦੀ ਲੱਭ ਕੇ ਦੇ ਦੇਣ, ਜੋ ਅਸੀਂ ਉਹਨਾਂ ਦਾ ਬਣਦਾ ਸੰਸਕਾਰ ਕਰ ਸਕੀਏ। ਅਤੇ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਨੇ ਜੀ, ਉਹ ਵੀ 2 ਦਿਨਾਂ ਤੋਂ ਬਹੁਤ, ਹੁਣ ਛੋਟਾ ਜਿਹਾ ਮੁੰਡਾ ਜੀ ਉਹਨਾਂ ਦਾ, ਬਹੁਤ ਉਹ ਕਰਦਾ ਵਾ, ਰੋਜ਼ ਉਡੀਕਦਾ ਨਹੀਂ, ਪਰ ਹੁਣ ਕੀ ਕਰਿਆ ਜਾਵੇ। ਇਹ ਤਾਂ ਕਹਿਣਾ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਜਲਦੀ ਤੋਂ ਜਲਦੀ ਉਹਨਾਂ ਦੀ ਟੀਮ ਸਾਨੂੰ ਆ ਕੇ ਲੱਭ ਕੇ ਦੇ ਦੇਣ ਡੈੱਥ ਬੋਡੀ ਉਹਨਾਂ ਦੀ।
ਕਿੰਨੇ ਬੱਚੇ ਨੇ ਜੀ ਭਾਈ ਸਾਹਿਬ?
ਦੋ ਨੇ ਜੀ ਉਹਨਾਂ ਦੇ, ਇੱਕ ਗੁੱਡੀ ਆ ਜੀ, ਇੱਕ ਲੜਕਾ ਵਾ।
ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਕੋਈ ਪਰਿਵਾਰ ਵਾਸਤੇ ਮਾਲੀ ਮਦਦ, ਕੋਈ ਮੁਆਵਜ਼ੇ ਜੀ?
ਮੈਂ ਤਾਂ ਕਹਿੰਦਾ ਜੋ ਵੀ ਉਹਨਾਂ ਦਾ ਬਣਦਾ ਹੱਕ ਆ, ਉਹ ਔਨ ਡਿਊਟੀ ਤੋਂ ਉਹਨਾਂ ਦੀ ਜੀ ਡੈਥ ਹੋਈ ਆ, ਡਿੱਗੇ ਨੇ ਉਹ। ਹਾਂ, ਵੀ ਉਹਨਾਂ ਦਾ ਜਿਹੜਾ ਬਣਦਾ ਵਾ, ਜਿੰਨਾ ਦਾ ਹੱਕ ਦਿੱਤਾ ਜਾਵੇ ਬੱਚਿਆਂ ਨੂੰ। ਹਾਂਜੀ।
ਭਰਾ ਜੀ, ਕੀ ਨਾਂ ਤੁਹਾਡਾ?
ਰਾਮ ਸਿੰਘ ਆ ਜੀ।
ਰਾਮ ਸਿੰਘ ਜੀ, ਨੌਜਵਾਨ ਦੀ ਬੜੀ ਦੁਖਦਾਇਕ ਮੌਤ ਹੋਈ ਹੈ, ਦੁਰਘਟਨਾ ਹੋਈ ਹੈ, ਕਿਸ ਤਰ੍ਹਾਂ ਦਾ ਸੁਭਾਅ ਸੀ ਨੌਜਵਾਨ ਦਾ?
ਸੁਭਾਅ ਬਹੁਤ ਵਧੀਆ ਸੀ ਬੱਚੇ ਦਾ ਜੀ, ਉਹਦਾ ਕਿਸੇ ਨਾਲ ਲੜਦਾ ਨਹੀਂ ਸੀ, ਬਹੁਤ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਂਦਾ ਸੀ, ਬਹੁਤ ਵਧੀਆ ਬੰਦਾ ਸੀ।
ਪਿੱਛੇ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਨੇ?
ਇੱਕ ਲੜਕਾ ਉਹਨਾਂ ਦਾ ਜੀ, ਇੱਕ ਲੜਕੀ ਆ ਅਤੇ ਇੱਕ ਉਹਨਾਂ ਦੀ ਵਾਈਫ ਆ, ਇੱਕ ਉਹਨਾਂ ਦੀ ਮਾਤਾ। ਅਤੇ ਜਿਹੜੇ ਡੈਡੀ ਸੀ ਉਹਨਾਂ ਭੁਪਿੰਦਰ ਸਿੰਘ, ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦੀ ਡਿਊਟੀ, ਉਹਨਾਂ ਦੀ ਨੌਕਰੀ ਦੇ ਬਦਲੇ ਵੀ ਇਹਨਾਂ ਨੂੰ ਇਹ ਡਿਊਟੀ ਮਿਲੀ ਸੀ। ਹਾਂਜੀ।
ਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਜੀ?
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਨੂੰ ਦਵਾਈ ਜਾਵੇ ਅਤੇ ਬਾਅਦ ਦੇ ਵਿੱਚ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।